ਕਹਿੰਦੇ ਨੇ ਜੇ ਦਿਲ 'ਚ ਜਜ਼ਬਾ ਹੋਵੇ ਤਾਂ ਪਿੰਡ ਦੀ ਨੁਹਾਰ ਇਸ ਤਰ੍ਹਾਂ ਬਦਲੀ ਜਾ ਸਕਦੀ ਹੈ। ਇਸ ਵੇਲੇ ਅਸੀਂ ਖੜ੍ਹੇ ਹਾਂ ਪਿੰਡ ਸੱਕਾਂ ਵਾਲੀ, ਜਿਹੜਾ ਕਿ ਚੰਡੀਗੜ੍ਹ ਜੇ ਕਿਹਾ ਜਾਵੇ ਤਾਂ ਇਹਨੂੰ ਮਿੰਨੀ ਕੈਨੇਡਾ ਵੀ ਕਿਹਾ ਜਾਂਦਾ ਹੈ। ਕਿਸ ਤਰ੍ਹਾਂ ਬਣਾਇਆ, ਅੱਜ ਜਾਣਦੇ ਹਾਂ। ਸਰਪੰਚ ਸਾਹਿਬ ਸਾਡੇ ਨਾਲ ਨੇ। ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ, ਪਹਿਲਾਂ ਸ਼ੁਰੂਆਤ ਕਿੱਥੋਂ ਹੋਈ?
ਪਹਿਲਾਂ ਜੀ ਤੁਹਾਡੀ ਟੀਮ ਦਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ। ਤੁਸੀਂ ਪਹਿਲਾਂ ਵੀ ਆ ਕੇ ਇੱਥੇ ਸਾਡੇ ਪਿੰਡ ਨੂੰ ਲੋਕਾਂ 'ਚ ਦੱਸਿਆ ਵੀ ਕੋਈ ਮਾਲਵੇ ਦੇ ਵਿੱਚ ਠਾੜ ਇਲਾਕੇ 'ਚ ਸੱਕਾਂ ਵਾਲੀ ਪਿੰਡ ਵਸਦਾ। ਤੇ ਜਿਹੜੀ ਗੱਲ ਆ ਜੀ ਆਪਣਾ ਪਿੰਡ ਚ ਬਣਾਉਣ ਦੀ, ਜੇਨ ਚ ਆਉਣ ਦੀ, ਜਿੱਥੇ ਆਪਾਂ ਜਗ੍ਹਾ ਤੇ ਖੜ੍ਹੇ ਹਾਂ ਜੀ, ਇਹ ਬਹੁਤ ਪੁਰਾਣਾ, ਜਦੋਂ ਸਾਡਾ ਪਿੰਡ ਬੱਧਾ ਨਾ ਜੀ 250 ਸਾਲ ਦੇ ਕਰੀਬ, 235 ਜਾਂ 40 250 ਸਾਲ ਪਹਿਲਾਂ ਇੱਥੇ ਬਹੁਤ ਜੰਗਲ ਸੀਗਾ, ਬਹੁਤ ਵੱਡੇ ਵੱਡੇ ਦਰਖਤ ਸੀ ਜਿਹੜੇ ਪੁਰਾਣੇ ਵਿਰਾਸਤੀ ਦਰਖਤ, ਤੇ ਪਾਣੀ ਛੱਪੜ ਆਹੀ ਸੀ ਤੇ ਪਾਣੀ ਤੇ ਨਾ ਸੱਕ ਸੀਗੇ। ਮਹਾਰਾਜਾ ਫਰੀਦਕੋਟ ਨੇ ਮੰਨ ਲਓ ਵੀ ਸੱਕਾਂ ਵਾਲਾ ਛੱਪੜ ਦੇ ਨਾਂ ਸੀ ਵੀ ਸਾਡੇ ਬਜ਼ੁਰਗਾਂ ਨੂੰ, ਵੱਡਿਆਂ ਨੂੰ ਕਿਹਾ ਵੀ ਜਾ ਕੇ ਪਿੰਡ ਵਸਾਉਣਾ। ਤੇ ਸਾਗਰ ਸਿੰਘ ਸੰਧੂ ਦੇ ਨਾਂ ਦੇ ਆ ਕੇ ਇਨਸਾਨ ਨੇ ਇੱਥੇ ਬੋੜੀ ਗੱਡੀ ਪਿੰਡ ਵਸਾਇਆ। ਉਹਦੇ 4 ਬੱਚੇ ਸੀ ਜੀ, ਇੱਕ ਬੱਚੇ ਨੇ ਵਿਆਹ ਨਹੀਂ ਕਰਾਇਆ, ਤਿੰਨਾਂ ਦੇ ਨਾਂ ਦੇ 3 ਪੱਤੀਆਂ, ਸਾਰੇ ਸੰਧੂ ਭਾਈਚਾਰੇ ਦੇ ਲੋਕ ਵਸਦੇ ਆ। ਇਹ ਉਦੋਂ ਤੋਂ ਛੱਪੜ 'ਚ ਲੋਕ ਜਿਹੜੇ ਸਾਡੇ, ਉਹ ਤੋਂ ਬਾਅਦ ਸੇਮ ਆ ਗਈ ਜੀ, ਮੰਨ ਲਓ 1950 ਚ ਸੇਮ ਆ ਗਈ। ਉਹ ਉਸ ਤੋਂ ਬਾਅਦ ਫੇਰ ਪਾਣੀ ਦੀ ਬੜੀ ਕਿੱਲਤ ਆਈ। ਮੇਰੇ ਅੱਖੀਂ ਵੇਖਣ 'ਚ ਸਾਡਾ ਇੱਥੇ ਘਰ ਸੀ ਨਾਲ ਹੀ, ਅਸੀਂ ਘਰ ਤਾਂ ਹੀ 87 'ਚ ਇੱਥੋਂ ਪੱਟ ਕੇ ਖੇਤ ਲੈ ਗਏ। ਜਦੋਂ ਇੱਥੇ ਮਤਲਬ ਪਾਣੀ ਸ਼ਾਮ ਨੂੰ ਇਸ ਵੇਲੇ ਆਹ ਹੀ ਮਹੀਨਾ ਸਾਉਣ ਭਾਦੋਂ ਦੇ ਮਾਤਾਵਾਂ ਰੋਟੀ ਨਹੀਂ ਪਕਾ ਸਕਦੀਆਂ, ਟਾਈਮ ਨਾਲ ਪਕਾ ਲਈ ਪਕਾ ਲਈ, ਜੇ ਪਿੰਡ ਵੱਲ ਨੂੰ ਹਵਾ ਵਗ ਗਈ ਤੇ ਕੰਮ ਹੋ ਗਿਆ।
ਨਹੀਂ, ਨੁਹਾਰ ਬਦਲਣ ਦੀ ਜੇ ਗੱਲ ਕਰੀਏ, ਕਿੱਥੋਂ ਤੁਹਾਡੇ ਦਿਲ 'ਚ ਆਈ ਇਹ ਗੱਲ ਜੀ?
ਹਾਂ, ਨਾਰ ਇੱਥੋਂ ਹੀ ਸ਼ੁਰੂ ਹੁੰਦੀ ਹੈ ਜੀ। ਜਦੋਂ ਇਹ ਛੱਪੜ ਸੀ ਬਹੁਤ ਗੰਦਾ, 2014 ਚ ਬਾਦਲ ਸਾਹਿਬ ਦਾ ਸੰਗਤ ਦਰਸ਼ਨ ਸੀ, ਉਹਨਾਂ ਨੇ ਇਹਦੀ ਚਾਰ ਦੀਵਾਰੀ ਦੀ ਗ੍ਰਾਂਟ ਦਿੱਤੀ, ਜਿਹੜੀ ਆਲ ਇੰਡੀਆ 'ਚ ਹੀ ਛੱਪੜਾਂ ਦੀ ਚਾਰ ਦੀਵਾਰੀ ਦੀ ਮਿਲਦੀ ਹੈ। ਅਸੀਂ ਚਾਰ ਦੀਵਾਰੀ ਕਰਕੇ ਤੇ ਜਦੋਂ ਪੈਸੇ ਸਾਡੇ ਕੋਲ ਵੱਧ ਗਏ, ਅਸੀਂ ਫਿਰ ਆਹ ਚੀਜ਼ ਬਣਾਈ। ਆਹ ਸਾਡਾ ਖੂਹ ਆ, ਬਜ਼ੁਰਗਾਂ ਨੇ ਲਾਇਆ ਸੀ 200 ਸਾਲ ਪੁਰਾਣਾ, ਇਹਨੂੰ ਬਹਾਲ ਕੀਤਾ। ਜਦੋਂ ਇਹ ਸਾਰੇ ਕਾਹੇ ਦੀਆਂ ਫੋਟੋ ਜਾ ਕੇ ਡਿਪਟੀ ਸੀਐਮ ਸਾਹਿਬ ਨੂੰ ਵਿਖਾਈਆਂ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਉਹ ਫਿਰ 5 ਨਵੰਬਰ 2015 ਨੂੰ ਸਾਡੇ ਪਿੰਡ ਆਏ, ਸਾਰੇ ਅਫੀਸਰ ਸਾਹਿਬਾਂ ਨੂੰ ਲੈ ਕੇ ਸੰਗਤ ਦਰਸ਼ਨ ਕੀਤਾ। ਫਿਰ ਉਹਨਾਂ ਨੇ ਸਾਰੀਆਂ ਟੋਟਲ ਗਲੀਆਂ ਇੰਟਰਲੋਕ, ਸਾਰੀਆਂ ਜਿਹੜੇ ਕਿਸਾਨ ਖੇਤਾਂ 'ਚ ਬੈਠੇ ਆ ਉਹਨਾਂ ਨੂੰ ਢਾਣੀਆਂ ਨੂੰ ਖੜਵੰਜਾ। ਹਿੰਦੁਸਤਾਨ ਦੀ ਕਿਸੇ ਪੰਚਾਇਤ ਕੋਲੇ ਗੈਸਟ ਹਾਊਸ ਨਹੀਂ, ਪੰਚਾਇਤ ਘਰ ਹੁੰਦੇ ਆ, ਸਾਡੇ ਕੋਲੇ ਗੈਸਟ ਹਾਊਸ ਹੈ ਔਰ ਜਿਮ ਹਾਊਸ, ਪਾਰਕ ਬਣਾਇਆ। ਇਹਦੇ ਨਾਲ ਦਾ ਹੁਣ ਪਾਰਕ ਅਸੀਂ ਆਪ ਦੀ ਵਡਿਆਈ ਆਪ ਹੀ ਕਰੀ, ਜੇ ਕੋਈ ਹੈਗਾ ਕਿਤੇ ਸਾਨੂੰ ਦੱਸ ਦਿਓ, ਅਸੀਂ ਵੀ ਵੇਖ ਆਵਾਂਗੇ। ਠੀਕ ਹੈ ਜੀ। ਨਰੇਗਾ ਭਵਨ, ਆਰਓ, ਕਿਸਾਨਾਂ ਦੀ ਜਿਹੜੀ ਆਮਦਨ ਅਗਲਾ ਕਹਿੰਦਾ ਕਿਵੇਂ ਦੁੱਗਣੀ ਹੋ ਜਾਂਦੀ ਹੈ। 40,000 ਠੇਕਾ ਸੀ, ਅੰਡਰਗਰਾਉਂਡ ਪਾਈਪਾਂ ਪੈ ਗਈਆਂ, ਮਿੱਠਾ ਪਾਣੀ ਖੇਤਾਂ ਤਾਈਂ ਪਹੁੰਚ ਗਿਆ। ਅੱਜ ਠੇਕਾ ਸਾਡੇ ਪਿੰਡ 85,000, 100 ਦੇ ਕਰੀਬ ਕਨੈਕਸ਼ਨ 16-16 ਹਜ਼ਾਰ ਰੁਪਏ ਚ ਵੰਡੇ। ਆਹ ਛੱਪੜ ਨੇ ਸਾਡੇ ਪਿੰਡ ਦੀ ਉਮਰ ਘਟਾ ਦਿੱਤੀ ਸੀ ਲੋਕਾਂ ਦੀ। ਅੱਜ ਕਿਸੇ ਘਰੇ ਜਾ ਕੇ ਨਲਕਾ ਗੇੜ ਲਓ, ਭਾਵੇਂ ਸਾਡਾ ਵਿਰੋਧੀ ਵੀ ਹੋਵੇ, ਉਹ ਪਾਣੀ ਆ ਛੱਪੜ ਵਾਲਾ ਕਰਕੇ ਮਿੱਠਾ ਨਲਕੇ ਦਾ ਪੀਂਦਾ ਹੈ, ਕਿਉਂਕਿ ਇਹਦੇ 'ਚ ਸਪੈਸ਼ਲ ਮੋਗੀ ਲੱਗੀ ਹੈ ਨਹਿਰ ਤੋਂ। ਇੱਕ ਪਾਸੋਂ ਨਹਿਰ ਦਾ ਪਾਣੀ ਪਈ ਜਾਂਦਾ, ਦੂਜੇ ਪਾਸੇ ਜਿਹੜਾ ਵੇਸਟ ਪਾਣੀ ਹੈ, ਜਿਹੜਾ ਨਾਲੀਆਂ ਦਾ ਪਾਣੀ ਅਸੀਂ ਸਾਰਾ ਬੰਦ ਕਰਤਾ, ਪਾਸੇ ਦੀ ਸੀਵਰੇਜ ਘੁਮਾ ਕੇ ਤੇ ਡਰੇਨ 'ਚ ਕੱਢਤਾ। ਇਹ ਬਿਲਕੁਲ ਨਹਿਰ ਦਾ ਪਾਣੀ ਹੈ, 10 ਫੁੱਟ ਦਬਾਅ ਦੇ ਨਾਲ ਸਾਰਾ ਪਾਣੀ ਪਿੰਡ ਦੀ ਕਾਇਆ ਹੀ ਕਲਪ ਗਈ ਇਹਦੇ ਨਾਲ।
ਜੇ ਪਿੰਡ ਵਾਲਿਆਂ ਦੀ ਗੱਲ ਕਰੀਏ ਤਾਂ ਪਿੰਡ ਵਾਲਿਆਂ ਦਾ ਕਿੰਨਾ ਕੁ ਸਾਥ ਤੁਹਾਨੂੰ ਮਿਲਿਆ ਔਰ ਕਿੰਨੇ ਕਿੰਨੇ ਜਣੇ ਜਿਹੜੇ ਤੁਹਾਡੇ ਨਾਲ ਤੁਹਾਡੀ ਟੀਮ ਵਰਕ ਕਰ ਰਹੇ ਸੀ?
ਨਹੀਂ ਦੇਖੋ ਜੀ, ਜਦੋਂ ਤਾਂ ਪਿੰਡ ਬਣਾਇਆ ਰਹਿਰਾਸ ਸਾਹਿਬ ਦਾ ਵੇਲਾ, ਉਦੋਂ ਮੇਰੀ ਮਿਸਿਸ ਬਲਾਕ ਸੰਮਤੀ ਦੀ ਟਿਕਟ ਤੇ ਲੜੀ 2013, 860 ਵੋਟਾਂ ਪੋਲ ਹੋਈਆਂ ਸੀ, 860 ਤੇ 855 ਮੈਨੂੰ ਪਈਆਂ ਸੀ ਤੱਕੜੀ ਚੋਣ ਨਿਸ਼ਾਨ ਤੇ। ਇਸ ਕਰਕੇ ਉਸ ਚੀਜ਼ ਨੇ ਮੈਨੂੰ ਮੁੱਲ ਖਰੀਦ ਲਿਆ, ਜਿਹੜੀ ਗੱਲ ਸਚਾਈ ਹੈ ਵੀ ਯਾਰ ਸਾਰਾ ਪਿੰਡ ਤੱਕੜੀ ਚੋਣ ਨਿਸ਼ਾਨ ਤੇ। ਜਿਹੜੇ ਕਾਂਗਰਸ ਪਰਿਵਾਰ ਹੈ, ਸਾਡੇ ਪਿੰਡ ਕਾਂਗਰਸ ਪਰਿਵਾਰ ਵੀ 50-50 ਸਾਲ ਪੁਰਾਣੇ ਆ, ਵੀ ਉਹਨਾਂ ਨੇ ਜਦੋਂ ਆਪਾਂ ਨੂੰ ਆਪਦਾ ਅੱਗੇ ਲਾਤਾ, ਹੁਣ ਆਪਾਂ ਯਾਰ ਪੱਖਪਾਤ ਨਹੀਂ ਕਰਨਾ, ਆਪਾਂ ਵੀ ਫਿਰ ਜੀ ਹਾਜ਼ਰ ਨਾਜ਼ਰ ਕਰਕੇ ਕਹਿਣੇ ਆ। ਹੁਣ ਪਤਾ ਨਹੀਂ ਮਨ 'ਚ ਕੀ ਆਇਆ ਉਹਨਾਂ ਪਰਿਵਾਰਾਂ ਦੇ, ਉਹ ਹੁਣ ਲੱਤਾਂ ਖਿੱਚਣ ਤੇ ਹੋ ਗਏ। ਹੁਣ ਜਿਹੜਾ ਜਿਹੜਾ ਕਿਤੇ ਦਫ਼ਤਰ ਮਿਲਦਾ ਉੱਥੇ ਅਰਜੀ ਪਾਏ ਬਿਨਾਂ ਰਹਿੰਦੇ ਨਹੀਂ। ਜੇ ਤੁਸੀਂ ਪੁੱਛਿਆ ਉਦੋਂ ਦਾ ਸਾਥ, ਉਦੋਂ ਦਾ ਸਾਥ 100% ਮੈਂ ਥੋੜ੍ਹਾ ਕਹੂੰਗਾ, 1000% ਸੀ ਸਾਡੇ ਸਾਰੇ ਮੈਂਬਰ ਸਾਹਿਬਾਨ ਦਾ, ਮੇਰੇ ਪਿੰਡ ਵਾਸੀਆਂ ਦਾ। ਪਰ ਉਹਨਾਂ ਨੂੰ ਇਹ ਲੱਗਦਾ ਸੀ ਯਾਰ ਇਹ ਬੰਦੇ ਨਾਲ ਪੱਖਪਾਤ ਨਹੀਂ ਕਰਦੇ। ਦੇਖੋ ਜੀ, ਅਸੀਂ ਗਲੀਆਂ ਨਾਲੀਆਂ ਬਣਾਉਣ ਵਾਸਤੇ ਚੰਡੀਗੜ੍ਹੋਂ ਨਾ ਆਪ ਮੈਂ ਕੋਲੋਂ ਦੇ 31,000 ਰੁਪਈਆ ਇਸ ਪਿੰਡ ਦਾ ਲੈਵਲ ਕਰਾਇਆ, ਡਿਜੀਟਲ ਲੈਵਲ। ਪਿੰਡ ਦੇ ਦੂਜੇ ਪਾਸੇ ਗਲਾਸ ਡੋਲੋ ਤੇ ਉਹਦਾ ਪਾਣੀ ਉਹ ਉੱਥੇ ਆਉਂਦਾ। ਕੁੱਤਾ ਵੀ ਕਿਸੇ ਦੇ ਘਰੇ, ਪੰਜਾਬੀ 'ਚ ਗੱਲ ਕਰੀਏ, ਪਿਸ਼ਾਬ ਕਰੇ ਨਾ ਤੇ ਪਾਣੀ ਇੱਥੇ ਆਉਂਦਾ ਸੀਗਾ ਸੈਪਟਿਕ ਟੈਂਕ 'ਚ। ਉਹਨਾਂ ਨੂੰ ਐਂ ਲੱਗਿਆ ਵੀ ਕੰਮ ਇਹ ਸਹੀ ਕਰੀ ਜਾਂਦਾ। ਤਿੰਨ ਚਾਰ ਪਰਿਵਾਰਾਂ ਨੇ ਸਾਡੇ ਕਹਿਣ ਤੇ ਜਿਹੜੀ ਗਲੀ 8 ਫੁੱਟ ਸੀ ਉਹਦੀ 30 ਫੁੱਟ ਕਰਤੀ। 40,000 ਰੁਪਏ ਮਰਲੇ ਵਾਲਾ ਕੋਈ ਥਾਂ ਛੱਡਦਾ? ਜੇ ਉਦੋਂ ਚੰਗਾ ਲੱਗਦਾ ਸੀ ਤੇ ਫਿਰ ਅਸੀਂ ਨਹੀਂ ਵੇਖਿਆ। ਜਿਹੜੀਆਂ ਇੱਥੋਂ ਲਾਲ ਇੱਟਾਂ ਪੱਟੀਆਂ ਪਿੰਡ 'ਚੋਂ, ਪੁਰਾਣੀਆਂ ਇੱਟਾਂ ਸੀ 70 75 ਦੀਆਂ, ਉਹ ਸਾਰੇ ਆ ਲੋਕਾਂ ਨੇ ਵਾੜੇ ਵੱਲ ਲਏ ਆਪਦੇ ਜਿਹੜੀਆਂ ਰੂੜੀਆਂ ਵਾਲੇ। ਸਾਡੇ ਤਾਂ ਜਿਹੜਾ ਕੋਈ ਰੂੜੀ ਨਹੀਂ ਆਪਣੇ ਸੜਕ ਤੇ ਆਉਂਦੀ। ਇਸ ਕਰਕੇ ਸਾਥ ਬਿਨਾਂ ਕੁਛ ਨਹੀਂ ਚੱਲਦਾ। ਵੇਖੋ, ਤਿੰਨ ਚਾਰ ਪਰਿਵਾਰਾਂ ਨੇ ਆਪਦੇ ਟਰੈਕਟਰ ਦੇ ਰੱਖੇ, ਸਾਲ ਸਾਲ ਟਰੈਕਟਰ ਦੇ ਰੱਖੇ, ਕੋਈ ਟਰੈਕਟਰ ਇੱਕ ਘੰਟਾ ਨਹੀਂ ਦਿੰਦਾ। ਮੇਰੇ ਤਾਂ ਆਪਦੇ ਟਰੈਕਟਰ ਚੱਲਣੇ ਸੀ, ਮੈਂ ਤਾਂ ਚਲੋ ਅੱਗੇ ਲਾਇਆ ਸੀ। ਜਿਹੜੇ ਬੰਦਿਆਂ ਨੇ ਘਰੇ ਬਹਿ ਕੇ ਟਰੈਕਟਰ ਦਿੱਤੇ, ਉਹਨਾਂ ਦਾ ਵੀ ਧੰਨਵਾਦ। ਇਸ ਕਰਕੇ ਪੂਰਾ ਸਹਿਯੋਗ ਰਿਹਾ ਜੀ। ਤੇ ਜਿੱਦੇ ਸਹਿਯੋਗ ਪਿੰਡ 'ਚ 18 ਤੋਂ ਬਾਅਦ ਸਾਡੇ ਇਲੈਕਸ਼ਨ ਹੋ ਗਿਆ, 18 ਵਾਲੀ ਪੰਚਾਇਤ ਤੋਂ ਬਾਅਦ, ਤੇ ਉਸ ਤੋਂ ਬਾਅਦ ਇੱਕ ਇੱਟ ਨਹੀਂ ਨਸੀਬ ਹੋਈ। ਉਹ ਸਾਨੂੰ ਗਿਣ ਲਿਆ ਵੀ ਇਹ ਸ਼੍ਰੋਮਣੀ ਅਕਾਲੀ ਦਲ ਦੀ ਪੰਚਾਇਤ ਹੈ। ਸਾਡੇ ਹਲਕਾ ਇੰਚਾਰਜ ਸੀ ਬੀਬੀ ਆਪਣੇ ਕਾਂਗਰਸ ਦੀ, ਉਹ ਸਾਨੂੰ ਐਂ ਕਹਿੰਦੀ ਸੀ ਵੀ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਪੰਚਾਇਤ ਹੈ। ਸਾਨੂੰ ਵਿੱਤ ਕਮਿਸ਼ਨ ਮਿਲ ਗਿਆ, ਮਿਲ ਗਿਆ। ਇੱਕ ਦੁੱਕੀ ਨਹੀਂ 8 ਸਾਲਾਂ 'ਚ ਸਾਨੂੰ ਪੰਜਾਬ ਸਰਕਾਰ ਵੱਲੋਂ ਮਿਲੀ।
ਪਰ ਤੁਸੀਂ ਜਿਸ ਤਰ੍ਹਾਂ ਪਿੰਡ ਦੀ ਨੁਹਾਰ ਬਦਲੀ ਹੈ, ਕਿੰਨੇ ਕੁ ਰਿਲੈਕਸ ਜਿਹਾ ਲੱਗਦਾ, ਕਿਵੇਂ ਕਿੰਨੀ ਖੁਸ਼ੀ ਮਹਿਸੂਸ ਹੁੰਦੀ ਵਿੱਚ?
ਦੇਖੋ ਜੀ, ਬੰਦੇ ਨੂੰ ਦੋ ਤਰ੍ਹਾਂ ਦੀ ਖੁਸ਼ੀ ਮਿਲਦੀ ਹੈ। ਇੱਕ ਉੱਤੋਂ ਹੱਸਦਾ ਬੰਦਾ ਜਦੋਂ ਤਾੜੀ ਮਾਰਦੇ ਨਾ, ਤੇ ਕਈ ਵਾਰੀ ਤਾੜੀ ਮਾਰਦੇ ਤਾਸ਼ ਖੇਡਦੇ ਆ, ਹਾਲਾਂਕਿ ਬੰਦਾ ਨਾ ਅੰਦਰੋਂ ਮੱਚਿਆ ਪਿਆ ਹੁੰਦਾ, ਉਹ ਲੋਕਾਂ ਦੇ ਮੂੰਹ ਨਹੀਂ ਵੇਖ ਕੇ ਹੱਸ ਪੈਂਦਾ। ਇੱਕ ਤੁਹਾਨੂੰ ਦਿਲ ਤੋਂ ਖੁਸ਼ੀ ਹੁੰਦੀ ਹੈ। ਹੁਣ ਤੁਸੀਂ 100 ਕਿਲੋਮੀਟਰ ਚੱਲ ਕੇ ਕੋਲੋਂ ਡੀਜ਼ਲ ਸਾੜ ਕੇ ਆਏ ਆ ਸਾਡਾ ਇਹ ਤਾਮ ਝਾਮ ਦੇਖਣ। ਜਦੋਂ ਤੱਕ ਕੋਈ ਦਰਖਾਸਤ ਦੇ ਆਉਂਦਾ, ਉਦੋਂ ਤਾਂ ਇਹੀ ਆਤਮਾ ਮੱਚ ਜਾਂਦੀ ਹੈ, ਯਾਰ ਤੂੰ ਕਿਹੜਿਆਂ ਕੰਮਾਂ 'ਚ ਪੈ ਗਿਆ, ਆਪਦਾ ਸਰੀਰ ਖਰਾਬ ਕਰ ਲਿਆ, ਇੱਥੇ ਧੁੱਪਾਂ 'ਚ ਬਹਿ ਬਹਿ ਰੰਗ ਮੱਚ ਗਿਆ। ਤੇ ਅੱਜ ਬੰਦਾ 20 ਰੁਪਈਆਂ ਦੀ ਅਰਜ਼ੀ ਦੇ ਕੇ ਉੱਥੇ ਦੇ ਆਉਂਦਾ ਤੇ ਤੈਨੂੰ ਚੰਡੀਗੜ੍ਹ ਦੇ ਗੇੜੇ ਲੱਗੀ ਜਾਂਦੇ। ਮੈਂ ਬੈਗ ਲਾਹਿਆ ਨਹੀਂ, 8 ਸਾਲ ਹੋ ਗਏ। ਮਤਲਬ ਪੰਚਾਇਤ ਰਿਜ਼ਰਵ ਵੀ ਬਣ ਗਈ ਉਸ ਤੋਂ ਬਾਅਦ। ਮੈਂ ਸਰਪੰਚ ਨਹੀਂ ਸੀਗਾ 5 ਸਾਲ ਤੋਂ, 6 ਸਾਲ ਤੋਂ, ਪਰ ਮੈਨੂੰ ਨਾਲ ਦਿਆਂ ਦੇ ਨਾਲ ਤਾਂ ਜਾਣਾ ਪੈਂਦਾ। ਇਹ ਥੋੜ੍ਹੀ ਉਦੋਂ ਤਾਂ ਉਂਗਲ ਮੇਰੀ ਚੱਲੀ ਵੀ ਐਂ ਕਰ ਦਿਓ, ਐਂ ਕਰ ਦਿਓ, ਤੇ ਅੱਜ ਮੈਂ ਕਹਿੰਦਾ ਨਹੀਂ ਜੀ, ਉਹ ਤਾਂ ਪੰਚਾਇਤ ਰਿਜ਼ਰਵ ਆ, ਉਹਨੂੰ ਜਾ ਕੇ ਪੁੱਛ ਲਓ। ਕਿਉਂ? ਨਫੇ ਦਾ ਵੀ ਮੈਂ ਜ਼ਿੰਮੇਵਾਰ ਹਾਂ, ਨੁਕਸਾਨ ਦਾ ਵੀ ਮੈਂ ਜ਼ਿੰਮੇਵਾਰ ਹਾਂ। ਇਸ ਕਰਕੇ ਜਿਹੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਇੱਥੇ ਆਹ ਪੰਜ ਕਾਰਾਂ ਖੜੀਆਂ ਆਣ, ਬੱਚੇ ਪਤਾ ਨਹੀਂ ਕਿੱਥੋਂ ਆਏ ਆ। ਇਹਨਾਂ ਗਰੀਬ ਬੱਚਿਆਂ ਨੇ ਕਿੱਥੇ ਚੰਡੀਗੜ੍ਹ ਜਾ ਕੇ ਲੇਖ ਤੇ ਆ ਹੂਟੇ ਲੈਣੇ ਸੀ। ਠੀਕ ਹੈ, ਉੱਥੇ 2 ਕਿਲੋਮੀਟਰ ਗਾਂਹ ਤੁਰ ਜਾਂਦੇ, ਇੱਥੇ ਪੰਜਾਂ ਚਾਰਾਂ ਕਿੱਲਿਆਂ 'ਚ ਗੇੜੇ ਕੱਢੀ ਹੋਣ।
ਇਹ ਪਹਿਲਾਂ ਛੱਪੜ ਹੁੰਦਾ ਸੀਗਾ, ਤੁਸੀਂ ਦੱਸਦੇ ਨਾ ਜੀ, ਹੁਣ ਅੱਜ ਕੱਲ੍ਹ ਚੰਡੀਗੜ੍ਹ ਦਾ ਰੂਪ ਜਾਂ ਲੇਕ ਦਾ ਰੂਪ ਹੀ ਧਾਰ ਬੈਠੇ।
ਮੈਂ ਨਾ ਜੀ ਤੁਹਾਨੂੰ ਮੈਂ ਫੋਟੋ ਵਿਖਾ ਦੂੰਗਾ, ਇਹਦੇ 'ਚ ਮੱਛੀਆਂ ਮਰੀਆਂ, ਪਾਣੀ ਮੱਝਾਂ ਨਹੀਂ ਪੀਂਦੀਆਂ ਸੀ, ਕੁੱਤਾ ਨਹੀਂ ਜੀ ਛੱਪੜ ਦੇ ਕੋਲ ਦੀ ਲੰਘਦਾ, ਇਨਸਾਨ ਨੇ ਤਾਂ ਲੰਘਣਾ ਕੀ ਹੈ। ਇਸ ਕਰਕੇ ਜਦੋਂ ਮੈਨੂੰ ਦਿਹਾੜੀ ਦੇ ਵਿੱਚ ਨਾ ਜੀ ਰਿਸ਼ਤੇਦਾਰ ਦਾ ਫੋਨ ਤਾਂ ਆਉਂਦਾ ਮੈਨੂੰ ਇੱਕ ਵੀ ਨਹੀਂ। ਇਹਦੇ 'ਚ ਮੇਰੇ 11,000 ਨੰਬਰ ਫੀਡ ਹੈ ਤੇ ਇਹਦੇ ਵਿੱਚ 10,500 ਨੰਬਰ, 10,500 ਨੰਬਰ
ਅਵਾਰਡ
ਮੇਰੇ ਦੋਸਤਾਂ ਦਾ ਹੈ ਔਰ ਮੈਂ ਤਰੀਕ ਪਾ ਕੇ ਯਾਰ ਲਿਖ ਕੇ ਫੀਡ ਕਰਦਾ। ਜੇ ਮੈਨੂੰ ਦਿਹਾੜੀ 'ਚ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਡੀਆ 'ਚੋਂ ਕਿਤੋਂ ਵੀ ਫੋਨ ਆਉਂਦਾ, ਬਾਈ ਸਾਹਿਬ ਯਾਰ ਤੁਸੀਂ ਕੰਮ ਬਹੁਤ ਵਧੀਆ ਕੀਤਾ। ਕੱਲ੍ਹ ਹੁਣ ਚਿਤੌੜਗੜ੍ਹ ਤੋਂ ਕੋਈ ਯੂਟਿਊਬਰ ਭਰਾ ਸੀ ਤੇ ਉਹਨੇ ਨਵਾਂ ਕੰਮ ਚਾਲੂ ਕੀਤਾ, ਉਹ ਮੈਂ ਕਿਹਾ ਯਾਰ ਆਓ।
ਕਿੰਨੇ ਕੁ ਲੋਕ ਜਿੰਨੇ ਡੇਲੀ ਦੇ ਕੋਈ ਵੇਖਣ ਆਉਂਦੇ, ਆਸੇ ਪਾਸੇ ਪਿੰਡਾਂ ਵਾਲੇ ਵੀ ਆਉਂਦੇ ਹੋਣੇ ਜੀ ਦੇਖਣ ਜੀ?
ਐਤਵਾਰ ਨੂੰ ਤਾਂ ਜੀ 400-500 ਬੰਦਾ ਹੁੰਦਾ ਤੇ ਵੈਸੇ ਡੇਲੀ ਮੰਨ ਲਓ ਵੀ 40 ਤੋਂ 50 ਬੰਦੇ। ਤੇ ਜਦੋਂ ਹੁੰਦੀਆਂ ਸਰਦੀਆਂ, ਡੇਲੀ ਇੱਕ ਹੁੰਦੀ ਹੈ ਜਿਹੜੀ ਉਹ ਮੂਵੀ ਤੋਂ ਪਹਿਲਾਂ ਕੀ ਕਰਦੇ ਆ, pre anniversary, pre wedding ਕਰਦੇ ਆ, ਕਿਉਂਕਿ ਅਸੀਂ ਪੈਸੇ ਨਹੀਂ ਲੈਂਦੇ।
Pre pre wedding.
ਪਹਿਲਾਂ ਸਾਡਾ ਇਰਾਦਾ ਸੀ ਸਾਡੇ ਉਹਦੇ 5000 ਰੱਖ ਦਿਓ। ਉਹ ਮੈਂ ਕਿਹਾ ਜੇ ਆਪਾਂ ਹੀ 5000 ਰੱਖਣਾ ਫਿਰ ਇੱਥੇ ਕਿਹਨੇ ਆਉਣਾ? ਜਿਹਦੀ ਮੂਵੀ ਦੇ ਵਿੱਚ ਇਹ ਸਾਡਾ ਪਿੰਡ ਆ ਗਿਆ, ਉਹਦੇ ਪੁੱਤ ਪੋਤਰੇ 20, 25, 30 ਸਾਲ ਤਾਂ ਸੰਭਾਲਣਗੇ ਨਾ। ਹੁਣ ਆਪਣੀ ਅੱਜ ਵੀਡੀਓ ਬਣੀ ਜਾਂਦੀ ਹੈ, ਪਹਿਲੀ ਗੱਲ ਤਾਂ ਸਾਰੀ ਜ਼ਿੰਦਗੀ ਨਹੀਂ ਲਹਿਣੀ, ਪਰ ਜਿੰਨੇ ਕੁ ਮੈਨੂੰ ਚਾਹਣ ਵਾਲੇ ਆ 25, 30 ਸਾਲ ਤਾਂ ਵੇਖਣਗੇ ਨਾ। ਇਸ ਕਰਕੇ ਹਰੇਕ ਘਰੇ ਸਾਡਾ ਪਿੰਡ, ਹਰੇਕ ਘਰੇ ਜਿਹੜਾ ਵਿਆਹ ਹੁੰਦਾ ਉਹ ਸਾਡਾ ਪਿੰਡ ਆਉਣਾ ਹੀ। ਸਾਡੇ ਪਿੰਡ ਕੁੜੀ ਵਿਆਹ ਕੇ ਆਵੇ ਉਹਦੇ ਵਿਆਹ 'ਚ ਜਾਵੇ, ਉਹਦੇ ਵਿਆਹ 'ਚ ਆਂਢ ਗੁਆਂਢ ਦੇ 10 ਪਿੰਡ ਤੇ ਦੂਰੋਂ ਜੋ ਵੀ ਆਵੇ। ਆ ਹੁਣ ਆਹ ਟਿਕਟ ਅਸੀਂ ਤਾਂ ਲਾਈ ਹੈ 20 ਰੁਪਈਏ। ਸਾਨੂੰ ਡੀ ਸਾਹਿਬ ਨੇ ਕਿਹਾ ਸੀ ਵੀ ਜੇ ਕੋਈ ਜਵਾਕ ਡੁੱਬ ਗਿਆ ਇੱਥੇ ਬਿਨਾਂ ਪੈਸਿਆਂ ਤੋਂ ਚੜ੍ਹਿਆ ਫਿਰਦਾ, ਤੁਹਾਡੇ ਤੇ ਪਰਚਾ ਮਿੰਟ 'ਚ ਹੋ ਜੂ।
ਉਹਦੇ ਵਾਸਤੇ ਕੋਈ ਰੱਖਿਆ ਹੋਣਾ ਜੀ ਤੁਸੀਂ?
ਫਿਰ ਹੁਣ ਅਸੀਂ 20 ਰੁਪਈਏ ਰੱਖੇ ਆ, 20 ਰੁਪਈਏ ਬਾਬਾ ਲੈਂਦਾ ਜਿਹੜਾ ਜਰਨੈਲ ਸਿੰਘ, ਉਹ ਹਾਂ ਉਹ ਸੇਵਾ ਮੰਨ ਲਾ ਨਿਭਾ ਦਿੰਦਾ ਤੇ ਉਹਨੂੰ ਪਤਾ ਹੁੰਦਾ ਵੀ ਤਿੰਨ ਜਵਾਕ 60 ਰੁਪਈਏ ਦੇ ਗਏ ਤੇ ਤਿੰਨਾਂ ਨੇ ਆ ਕੇ ਠੱਲਤੀ ਨਹੀਂ ਜਾਣੀਆਂ।
ਜਿਹੜਾ ਨਿਗਾਹ ਰੱਖਦਾ
ਖੁਦਾ ਨਾ ਖਾਸਤਾ ਚੰਗਾ ਕੰਮ ਕਰਨ ਦਿਆਂ ਚ ਮਾੜਾ ਵੀ ਹੋ ਜਾਂਦਾ। ਇਹ ਟਿਕਟ ਅਸੀਂ 20 ਤਾਂ ਰੱਖੀ ਹੈ, ਨਹੀਂ ਪਹਿਲਾਂ ਫ੍ਰੀ ਛੱਡਤੀਆਂ ਸੀ।
ਚਲੋ ਸਰ, ਕੋਈ ਅਵਾਰਡ ਵੀ ਮਿਲਿਆ ਹੋਣਾ ਇਸ ਗੱਲ ਲਈ ਤੁਹਾਨੂੰ?
ਹਾਂਜੀ ਜੀ, 2016 17 ਚ ਸਾਨੂੰ ਪੰਜਾਬ ਸਰਕਾਰ, 16 ਸੌਰੀ 17 'ਚ ਸਰਕਾਰ ਬਦਲ ਗਈ, ਸਿਕੰਦਰ ਸਿੰਘ ਮਲੂਕਾ ਪੰਚਾਇਤ ਮੰਤਰੀ ਸੀ, ਉਹਨਾਂ ਨੇ ਸਾਨੂੰ ਚੰਡੀਗੜ੍ਹ ਬੁਲਾ ਕੇ ਨਾਮ ਫਸਟ ਪ੍ਰਾਈਜ਼ ਦਿੱਤਾ ਸੀ। ਉਸ ਤੋਂ ਬਾਅਦ ਦਿੱਲੀ ਇੱਕ ਹੋਇਆ ਸੀਗਾ ਕੰਪੀਟੀਸ਼ਨ, ਉਹਦੇ 'ਚ ਸਾਨੂੰ ਪਲਾਟੀਨਮ ਅਵਾਰਡ, ਸਭ ਤੋਂ ਉੱਚਾ ਅਵਾਰਡ ਸੀ ਉਹਨਾਂ ਦਾ ਉਸ ਸੈਮੀਨਾਰ ਦਾ, ਉਹ ਸਾਨੂੰ ਮਿਲਿਆ ਜੀ।
ਸਰਪੰਚ ਸਾਹਿਬ, ਦੇਖਿਆ ਤਾਂ ਕਿੰਨੀ ਕੁ ਖੁਸ਼ੀ, ਜਿਸ ਤਰ੍ਹਾਂ ਕੋਈ ਲੋਕ ਆਉਂਦੇ ਆ, ਜਾਂਦੇ ਆ, ਪੁੱਛਦੇ ਆ, ਹਨਾ ਜੀ, ਖੁਸ਼ੀ ਦੇਖੋ ਦੁੱਖ ਵੀ ਹੈਗਾ, ਚਲੋ ਆਰਟੀਆਂ ਦੀ ਗੱਲ ਕਰ ਤੇ ਪਰ ਹਾਂ।
ਨਹੀਂ ਨਹੀਂ, ਉਹ ਚੀਜ਼ਾਂ ਵੇਖੋ, ਮੈਂ ਜਿਉਂਦਾ ਖੜਾ ਨਹੀਂ, ਮੇਰਾ ਸਰੀਰ ਚੱਲੀ ਜਾਂਦਾ। ਉਹ ਆਰਟੀਆਂ ਊਟੀਆਂ ਛੋਟੀ ਚੀਜ਼ ਆ, ਬੰਦੇ ਹੀ ਜੇਲ੍ਹਾਂ ਜਾਂਦੇ ਆ, ਬੰਦਿਆਂ ਨੇ ਜੇਲ੍ਹਾਂ ਭਰੀਆਂ ਪਈਆਂ, ਬੰਦੇ ਹੀ ਗਾਂਹ ਨੂੰ ਜਾਣਗੇ। ਉਹ ਚੀਜ਼ ਸਾਰੀਆਂ ਛੋਟੀਆਂ, ਇੱਕੋ ਚੀਜ਼ ਵੱਡੀ ਹੋ ਜਾਂਦੀ ਹੈ। ਅੰਬਾਨੀਆਂ ਦਾ ਵਿਆਹ ਹੋਇਆ, ਖਰਬਾਂ ਰੁਪਈਆ ਉਹਨਾਂ ਨੇ ਖਰਚ ਕੇ ਆਪਦੀ ਮਸ਼ਹੂਰੀ ਕੀਤੀ ਵੀ ਸਾਡੇ ਸ਼ੋਰ ਨੂੰ ਕੋਈ ਜਾਣਨ ਲੱਗ ਜੇ ਵੀ ਇਹ ਸਾਡਾ ਮੁੰਡਾ ਹੈ, ਇਹ ਸਾਡੀ ਨੂੰਹ ਹੈ ਰਾਧਿਕਾ ਮਰਚੈਂਟ, ਇਹ ਸਾਡਾ। ਮੇਰਾ ਕੋਲੋਂ ਮੇਰੀ ਦੁੱਕੀ ਨਹੀਂ ਲੱਗੀ ਤੇ ਦੁਨੀਆ 'ਚ ਕਿਹੜਾ ਬੰਦਾ ਮੈਨੂੰ ਜਾਣਦਾ ਨਹੀਂ ਵੀ ਯਾਰ ਸੱਕਾਂ ਵਾਲੀ ਕੌਣ ਹੈ, ਉਹ ਮੁੰਡਾ ਕੌਣ ਹੈ। ਭਾਵੇਂ ਮੈਨੂੰ ਗਾਲ ਕੱਢ ਕੇ ਕਮੈਂਟ ਕਰਦੇ ਤੇ ਭਾਵੇਂ ਮੈਨੂੰ ਸਲਾਹ ਹੀ ਕਰਦੇ ਹੈ, ਜਾਨ ਅੱਖਾਂ 'ਚ ਤਾਂ ਮੈਂ ਉਹਦੇ ਆ ਗਿਆ, ਭਾਵੇਂ ਮੈਂ ਰੜਕ ਗਿਆ, ਭਾਵੇਂ ਮੈਂ ਸਿੱਧਾ ਆਪਣਾ ਸਹੀ ਟਿੱਕ ਲੱਗ ਗਈ। ਇਸ ਕਰਕੇ ਹੁਣ ਮੇਰਾ ਬੱਚਾ ਜਾਂ ਮੇਰਾ ਬ੍ਰਦਰ ਕੈਨੇਡਾ 'ਚ ਆ, ਜਦੋਂ ਲੋਕ ਸਤਿਕਾਰ ਦਿੰਦੇ ਆ, ਵੇਖੋ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਚਰਨਜੀਤ ਸਰਪੰਚ ਦਾ ਬੇਟਾ ਹੈ ਜਾਂ ਉਹਦਾ ਭਰਾ ਹੈ, ਲੋਕ ਮੇਰੇ ਤੋਂ ਵੱਧ ਉਹਨਾਂ ਦਾ ਸਤਿਕਾਰ ਕਰਦੇ ਆ। ਜੇ ਮੇਰੀ ਮਾਤਾ ਨੂੰ ਕਿਤੇ ਮਿਲ ਲੈਂਦੇ ਆ ਕਿਸੇ ਫੰਕਸ਼ਨਾਂ 'ਚ, ਉਹ ਮੇਰੀ ਮਾਤਾ ਦਾ ਵੱਧ ਕੇ, ਫਾਦਰ ਸਾਹਿਬ ਮੇਰੇ ਹੈ ਨਹੀਂ ਗੇ, ਉਹਦਾ ਸਤਿਕਾਰ ਕਰਦੇ ਆ ਵੀ ਮਾਤਾ ਤੁਹਾਡੇ ਬੱਚੇ ਨੇ ਚੰਗਾ ਕੰਮ ਕੀਤਾ। ਇਹ ਤਾਂ ਨਹੀਂ ਕਹਿੰਦੇ ਕੋਈ ਆਪਾਂ ਕੋਈ ਦੁਨੀਆ ਜਿੱਤ ਲਈ, ਪਰ ਜਿਹੜਾ ਕੋਈ ਮੇਰੇ ਹਿੱਸੇ ਆਇਆ, ਜਿੰਨਾ ਕੁ ਮੈਂ ਪੜ੍ਹਿਆ ਸੀ, BA 1 ਮੈਂ ਪੜ੍ਹਿਆ, ਉਹ ਵੀ ਰਹਿ ਗਈ ਸੀਗੀ, ਫਾਦਰ ਸਾਹਿਬ ਬਿਮਾਰ ਹੋ ਗਏ ਸੀਗੇ, ਪੇਪਰ ਨਹੀਂ ਦਿੱਤੇ, ਤੇ ਇੰਨਾ ਕੁ ਪੜ੍ਹਿਆ ਬੰਦਾ ਇੰਨਾ ਕੰਮ ਕਰਦੇ ਤੇ ਮੈਂ ਕਹਿਣਾ ਕੋਈ ਮੰਨ ਲਾ ਵੀ ਛੋਟਾ ਨਹੀਂ ਆਪਾਂ ਕਹਿ ਸਕਦੇ। ਕਿੰਨੇ ਸਾਡੇ ਸੱਜਣ ਪਿੰਡਾਂ ਵਾਲੇ ਜਿਹੜੇ ਹੁਣ ਮੁੰਡੇ ਆ ਇੱਥੇ, ਹੁਣ ਰੇਹ ਪਾ ਕੇ ਕੋਈ ਖੇਤੋਂ ਆ ਜਾਊਗਾ, ਇੱਥੇ ਆ ਕੇ ਬੈਠੀ ਜਾਣਗੇ, ਉਹ ਆ ਗਿਆ।
ਇੱਕ IAS officer the mother in ਲਾ ਨੂੰ ਕੈਂਸਰ ਦੀ ਪ੍ਰੋਬਲਮ ਸੀ। ਉਹਨਾਂ ਨੂੰ ਡਾਕਟਰ ਸਾਹਿਬ ਨੇ ਕਿਹਾ ਦਿੱਲੀਓਂ ਖੁੱਲ੍ਹੇ ਵਾਤਾਵਰਨ 'ਚ ਬਹਿਣਾ, ਜਿੱਥੇ ਚੜ੍ਹਦੀ ਸਵੇਰ ਦਰਖਤ ਹੀ ਲੱਗਣ। ਉਹਨਾਂ ਨੂੰ ਤਿੰਨਾਂ ਚਾਰਾਂ ਜ਼ਿਲ੍ਹਿਆਂ 'ਚ ਇਹ ਜਗ੍ਹਾ ਨਹੀਂ ਦੱਸੀ। ਉਹ ਮਾਤਾ ਜੀ 5-7 ਦਿਨ ਇੱਥੇ ਰਹਿ ਕੇ, ਮਤਲਬ ਉਹਨਾਂ ਦੇ ਹਸਬੈਂਡ ਵੀ ਚੀਫ ਸੈਕਟਰੀ ਹਰਿਆਣਾ ਰਿਟਾਇਰ ਹੋਏ। ਤੇ ਉਹ ਮਾਣ ਵਾਲੀ ਗੱਲ ਆ, ਜੇ ਕੋਈ IAS ਆ ਕੇ ਇੱਥੇ ਸਾਡੇ ਪਿੰਡ ਰਹਿੰਦਾ ਤੇ ਉਹ ਕਹਿੰਦਾ ਯਾਰ ਵੀ ਵਾਕਿਆ ਹੀ, ਹਾਲਾਂਕਿ ਉਹ ਮੈਂ ਨਾਂ ਨਹੀਂ ਲੈਣਾ, ਉਹ ਕਹਿੰਦਾ ਮੈਂ 10 ਜ਼ਿਲ੍ਹਿਆਂ 'ਚ ਹਰਿਆਣੇ 'ਚ DC ਸਾਹਿਬ ਰਹੇ ਹਾਂ ਤੇ ਸੋਚ ਤੋਂ ਪਰੇ ਆਏ ਕਾਕਾ ਜਿਹੜਾ ਤੁਸੀਂ ਕਰਤਾ। ਤੇ ਮੈਂ ਹੀ ਕੀਤਾ, ਸਾਰੇ ਮੇਰੇ ਮੈਂਬਰ ਸਾਹਿਬਾਨਾਂ ਨੇ, ਮੇਰੇ ਨਾਲਦਿਆਂ ਨੇ, ਮੇਰੇ ਚਾਚੇ ਤਾਇਆਂ ਨੇ, ਮੇਰੇ ਦੋਸਤਾਂ ਨੇ, ਜਿਨ੍ਹਾਂ ਨੇ ਮੇਰੀ ਪਿੱਠ ਨਹੀਂ ਲੱਗਣ ਦਿੱਤੀ। ਮੇਰੀ ਗੈਰ ਹਾਜ਼ਰੀ ਜੇ ਕੋਈ ਆ ਜੇ ਬੰਦਾ, ਹੁਣ ਚਾਹ ਪਾਣੀ ਦਾ ਇੰਤਜ਼ਾਮ ਕਰਨਾ, ਇਹ ਥੋੜ੍ਹੀ ਹੈ ਵੀ ਹੁਣ ਮੇਰਾ ਘਰ ਦੂਰ ਹੈ, ਉੱਥੇ ਜਿਹੜਾ ਨਾਲ ਦਾ ਆਇਆ ਉਹਨੇ ਫੜ ਕੇ ਲੈ ਜਾਣਾ, ਚਲਾ ਯਾਰ ਚਾਹ ਪਾਣੀ ਪੀਈਏ। ਜੇ ਸ਼ਾਮ ਦਾ ਵੇਲਾ ਹੋਵੇ ਉਹ ਜਾਂ ਸਤਿਕਾਰ ਕਰਨਾ ਪੈਂਦਾ। ਉਹ ਤਾਂ ਫਿਰ ਜੇ ਕੋਈ ਬੱਸਾਂ ਭਰ ਭਰ ਲੋਕ ਆਉਂਦੇ ਆ ਜੀ, ਹੁਣ ਬੱਸਾਂ ਭਰ ਕੇ ਜਿਹੜੇ ਆਉਂਦੇ ਘਰੇ, ਕਿਸੇ ਕੋਲੇ ਕੌਣ ਚੱਲ ਕੇ ਆਉਂਦਾ? ਆਪਾਂ ਆਪਦੀ ਰਿਸ਼ਤੇਦਾਰੀ 'ਚ ਨਹੀਂ ਜਾਂਦੇ, ਲੋਕਾਂ ਨੇ ਨਾਨਕੇ ਦਾਦਕੇ ਮਾਸੀਆਂ ਛੱਡਤੀਆਂ, ਪਰ ਜਿਹੜੇ ਮੇਰੇ ਦੋਸਤ ਮੈਨੂੰ ਮਿਲਣ ਆਉਂਦੇ ਆ, ਹਾਲਾਂਕਿ ਮੈਥੋਂ ਉਹਨਾਂ ਕੋਲ ਜਾਇਆ ਨਹੀਂ ਆਉਂਦਾ, ਮੈਂ ਇਕੱਲਾ, ਮੈਂ ਵਾਹੀ ਵੀ ਸੰਭਾਲਣੀ ਹੈ, ਬਾਹਰ ਅੰਦਰ ਵੀ ਜਾਣਾ, ਦੁੱਖ ਦੇ ਸੁੱਖ ਦੇ ਵੀ ਜਾਣਾ, ਜਿੰਨਾ ਕੁ ਮੇਰੇ ਕੋਲ ਟਾਈਮ ਉਹਨਾਂ ਮੈਂ ਜਾਂਦਾ। ਪਰ ਉਹਦੇ ਨਾਲ ਜਾਣ ਇਕੱਲੀ ਤੇ ਮੁਲਾਜ਼ੇਦਾਰ ਬਾਹਲੇ, ਤੇ ਫਿਰ ਮੁਲਾਜ਼ੇਦਾਰ ਜ਼ਿਆਦੇ ਹੋ ਗਏ ਤਾਂ ਹੁਣ ਨਿਭਾਂਗੇ ਜਿੰਨਾ ਚਿਰ ਜਿਉਂਦੀ ਹੈ
ਜੀ।
ਇਹ ਅੱਜ ਤੋਂ ਨਾ ਕਈ 15 ਸਾਲ ਅੱਗੇ, 20 ਸਾਲ ਅੱਗੇ ਇੱਥੇ ਹੱਡਾ ਰੋੜੀ ਹੁੰਦੀ ਸੀ ਤੇ ਗੰਦਾ ਛੱਪੜ ਸੀ, ਉਹ ਤੇ ਪਸ਼ੂ ਲਿਆਉਂਦੇ ਕੁੱਤੇ।
ਜੀ ਜੀ
ਇਹ ਨਰਕ ਸੀ ਇੱਕ ਹਿਸਾਬ ਦਾ, ਸਾਰਿਆਂ ਘਰਾਂ ਨਰਕ ਸੀਗਾ। ਤੇ ਜਦੋਂ ਦੀ ਇਹਦੇ ਹੱਥ ਕਲਮ ਆਈ, ਉਹ 2011 ਚ, 10 ਸਾਲ ਨਹੀਂ ਹੋਏ ਮੈਨੂੰ, ਹੋ ਗਏ 12-13 ਸਾਲ।
ਜੀ।
ਤੇ ਜਦੋਂ ਦੀ ਹੱਥ ਕਲਮ ਆਈ ਤੇ ਜਿੰਨਾ ਵੀ ਜਿਹੜੀ ਵੀਡੀਓ ਵੇਖੋਗੇ, ਸੋਚ ਹਿੱਸੇ ਦੇ ਮੁੰਡਿਆਂ ਨੇ ਹਾਂ ਹੂੰ, ਬਾਦਲ ਸਰਕਾਰ ਦੀ ਦੇਣ, ਸੋਚ ਇਹਦੀ ਇਕੱਲੇ ਦੀ, ਮੁੰਡਿਆਂ ਨੇ ਹਾਂ ਹੂੰ ਕੀਤੀ ਹੈ। ਜਿੰਨਾ ਵੀ ਪਿੰਡ ਸ਼ਿੰਗਾਰਿਆ ਗਿਆ, ਇਹਦੀ ਸੋਚ ਤੇ ਸ਼ਿੰਗਾਰਿਆ ਗਿਆ। ਕਿਸੇ ਸਮੇਂ ਨਰਕ ਸੀ, ਅੱਜ ਸਵਰਗ ਆ। ਇੰਡੀਆ ਦੀਆਂ ਸਟੇਟਾਂ ਆਈਆਂ ਪਿਛਲੇ 15-16 ਦੇ ਵਿੱਚ, ਚਾਰ ਚਾਰ ਪੰਚਾਇਤਾਂ ਆਉਂਦੀਆਂ ਸੀ ਮੇਰੇ ਕੋਲ, ਤੇ ਉਹ ਆਖਦੇ ਤੇ ਬੰਦਾ ਵਿਖਾ ਕੇ ਉਹ ਜਾ, ਤੇ ਮੈਂ ਲੈ ਜਾਂਦਾ ਸੀ ਘਰੇ ਵੀ।
ਜੀ ਜੀ।
ਚਾਰ ਚਾਰ ਪੰਚਾਇਤਾਂ ਆਉਂਦੀਆਂ ਸੀ ਉਦੋਂ 15-16, ਜਦੋਂ ਤਿਆਰ ਹੋ ਗਿਆ। ਤੇ ਇਹਨੂੰ ਵੀ ਵਧਾਈਆਂ, ਇਹਦੀ ਮਾਂ ਨੂੰ ਵੀ ਵਧਾਈਆਂ, ਇੰਨੀ ਪਬਲਿਕ ਸੀ ਬਾਹਲੇ।
ਕਿੰਨਾ ਕਿੰਨਾ ਚਿਰ ਲਾ ਜਾਂਦੇ ਤੁਸੀਂ? ਕਿੱਥੇ ਤਾਂ ਕਹਿੰਦੇ ਇਹ ਤਾਂ ਕੋਲ ਦੀ ਨਹੀਂ ਟੱਪਦੇ ਸੀ, ਹੁਣ ਕਿੰਨਾ ਕਿੰਨਾ ਚਿਰ ਬੈਠੇ ਸੈਰ ਸੂਰ ਕਰਨ ਆਉਣੇ ਜੀ?
ਮੈਂ ਤਾਂ 24 ਘੰਟੇ ਇੱਥੇ ਹੀ ਰਹਿਣਾ। ਸੈਰ ਜਿਹੜੇ ਕਰਦੇ ਉਹ ਕਰਦੇ ਆ, ਵੇਲੇ ਕੁ ਵੇਲੇ ਆਉਂਦੇ ਆ।
ਜੀ।
ਮੇਰੀ ਤਾਂ ਡਿਊਟੀ ਹੈ ਨਾ ਇੱਥੇ ਫਿਰ।
ਅੱਛਾ।
ਹਾਂ, ਜਦੋਂ ਸ਼ੁਰੂਆਤ 'ਚ ਹੀ ਇਹਦੇ ਸੋਚ ਇਹਦੀ ਆ ਤੇ ਨਕਸ਼ੇ ਕੁਛ ਆਪਣੇ ਵੀ ਇਹਦੇ 'ਚ ਸਲਾਹ ਇਹਦੀ।
ਇਹ ਸੀਗੇ ਪਿੰਡ ਸੱਕਾਂ ਵਾਲੀ ਤੋਂ ਸਰਪੰਚ ਚਰਨਜੀਤ ਸਿੰਘ ਜੀ, ਜਿਨ੍ਹਾਂ ਨੇ ਕਿਹਾ ਕਿ ਜੇ ਕਰਨ ਦਾ ਕੋਈ ਜਜ਼ਬਾ ਹੋਵੇ ਤਾਂ ਕੀ ਨਹੀਂ ਕਰ ਸਕਦਾ। ਅੱਜ ਇਹ ਦੇਖਿਆ ਤਾਂ ਪਿੰਡ ਪੂਰਾ ਹਰਾ ਭਰਿਆ ਦਿਖਾਈ ਦੇ ਰਿਹਾ ਹੈ। ਪਿੰਡ ਸੱਕਾਂ ਵਾਲੀ ਤੋਂ ਕੈਮਰਾਮੈਨ ਹਰਵਿੰਦਰ ਦੇ ਨਾਲ ਜਸਵਿੰਦਰ ਬੱਬਰ, Daily Post Punjab Haryana Himachal.